ਜੀ, ਇੱਥੇ ਨਾ ਮੇਰਾ ਤੇਲ ਗਰਮ ਹੋ ਗਿਆ ਤੇ ਮੈਂ ਲੱਗੀ ਆ ਕਰੇਲੇ ਬਣਾਉਣ। ਤੇ ਇਹਨਾਂ ਕਰੇਲਿਆਂ ਨੂੰ ਨਾ ਮੈਂ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਕੇ ਤੇ ਸੁਕਾ ਲਿਆ ਸੀ। ਇਹਨਾਂ ਨੂੰ 5 ਕੁ ਮਿੰਟ ਜਦੋਂ ਆਪਾਂ ਬਾਹਰ ਧੁੱਪੇ ਰੱਖ ਦਿੰਦੇ, ਬਿਲਕੁਲ ਡਰਾਈ ਹੋ ਜਾਂਦੇ, ਬਹੁਤ ਸੋਹਣੇ। ਤੇ ਇਹ ਆਪਣੇ ਬਹੁਤ ਹੀ ਸੋਹਣੇ ਬਣਨਗੇ। ਤੇ ਮਸਾਲਾ ਮੈਂ ਤਿਆਰ ਕਰ ਲਿਆ ਸੀ ਤੇ ਮਸਾਲਾ ਤਿਆਰ ਕਰਕੇ ਤੇ ਹੁਣ ਮੈਨੂੰ ਲੱਗਦਾ ਤੇਲ ਹੋ ਗਿਆ। ਤੇ ਹੁਣ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦਿਆਂਗੇ ਤੇ ਸਿਮ ਅੱਗ ਤੇ ਇਹਨੂੰ ਰਾੜ ਕੇ ਬਣਾਵਾਂਗੇ, ਬਹੁਤ ਹੀ ਸੋਹਣੇ। ਤੇ ਹੈ ਤੇ ਇਹ ਗਰਮੀਆਂ ਵਾਲੀ ਸਬਜ਼ੀ ਆ, ਪਰ ਹੁਣ ਜਿਵੇਂ ਚਲੋ ਹਜੇ ਥੋੜ੍ਹੀ ਥੋੜ੍ਹੀ ਨਾਲ ਗਰਮੀ ਵੀ ਪਈ ਜਾਂਦੀ ਤੇ ਆਹ ਠੰਡੇ ਮਿੱਠੇ ਮੌਸਮ ਦੇ ਵਿੱਚ ਵੀ ਨਾ ਵਧੀਆ ਲੱਗਦੇ ਹੁੰਦੇ ਆ। ਜਦੋਂ ਆਪਾਂ ਫੁਲਕੇ ਤੇ ਰੱਖ ਕੇ ਕਰੇਲਾ ਖਾਂਦੇ ਆ ਨਾ, ਤੇ ਬੜਾ ਸਵਾਦ ਜਿਹਾ ਆਉਂਦਾ। ਹੱਥ ਤੇ ਫੁਲਕਾ ਰੱਖ ਕੇ ਨਾ ਤੇ ਉੱਤੇ ਇੱਕ ਕਰੇਲਾ ਰੱਖਿਆ ਹੋਵੇ ਤੇ ਬੜਾ ਸਵਾਦ ਆਉਂਦਾ। ਲਓ ਜੀ, ਸਾਰੇ ਕਰੇਲੇ ਮੈਂ ਵਿੱਚ ਟਿਕਾ ਤੇ। ਤੇ ਸਬਜ਼ੀ ਮੈਂ ਸਵੇਰੇ ਆਲੂ ਮਟਰਾਂ ਦੀ ਬਣਾਈ ਸੀ। ਮੈਂ ਕਿਹਾ ਚੱਲ ਨਾਲ ਇਹ ਵੀ ਮੈਂ ਬਣਾ ਕੇ ਰੱਖ ਲਵਾਂ, ਕਿਉਂਕਿ ਆਪਣੀਆਂ ਸਫਾਈਆਂ ਚੱਲ ਰਹੀਆਂ ਤੇ ਸਫਾਈਆਂ ਦੇ ਨਾਲ ਨਾ ਔਖਾ ਹੋ ਜਾਂਦਾ। ਇੱਧਰ ਮੈਂ ਅੱਗ ਨੂੰ ਸਿਮ ਕਰ ਦੇਵਾਂ ਤੇ ਹੁਣ ਹੌਲੀ ਹੌਲੀ, ਤੇ ਮੈਂ ਇਹਨਾਂ ਨੂੰ ਉੱਪਰੋਂ ਢੱਕਣਾ ਨਹੀਂ ਗਾ, ਇਵੇਂ ਓਪਨ ਹੀ ਬਣਾਵਾਂਗੀ। ਤੇ ਇੱਕ ਵਾਰੀ ਮੈਂ ਆ ਗਈ ਸੀ ਉੱਪਰੋਂ ਸਫਾਈ ਕਰਕੇ। ਤੇ ਇੱਧਰ ਮੇਰਾ ਤੇਲ ਕੱਢਣ ਵਾਲਾ ਸੀਗਾ ਇਹਦੇ ਵਿੱਚੋਂ, ਤੇ ਮੈਂ ਕੱਢ ਕੇ ਰੱਖ ਲਿਆ। ਕੱਚ ਦੀ ਬੋਤਲ ਹੁੰਦੀਆਂ ਨੇ ਜਿਵੇਂ ਮੈਗੀ ਵਾਲੀਆਂ, ਉਹਦੇ ਵਿੱਚ ਪਾ ਕੇ ਰੱਖ ਲਈਦਾ। ਇਹ ਬੜੀਆਂ ਸੋਹਣੀਆਂ ਬੋਤਲਾਂ ਹੁੰਦੀਆਂ। ਚਲੋ ਇੱਕੋ ਦਮ ਆਪਾਂ ਜਦੋਂ ਇਹਦੇ 'ਚ ਪਲਟਦੇ ਆ ਨਾ, ਤੇ ਉਹ ਫਿਰ ਕਈ ਵਾਰੀ ਜ਼ਿਆਦਾ ਪੈ ਜਾਂਦਾ। ਤੇ ਲਓ ਜੀ, ਇੱਧਰ ਹੁਣ ਆਪਣੇ ਕਰੇਲੇ ਰੱਖੇ ਗਏ ਆ ਤੇ ਬਣ ਜਾਣਗੇ ਬਹੁਤ ਵਧੀਆ। ਤੇ ਆਪਾਂ ਸਾਰਾ ਮਸਾਲਾ ਇਕੱਠਾ ਮਿਕਸ ਕਰਕੇ ਨਾ ਤੇ ਪਾਇਆ ਸੀ ਤੇ ਬਹੁਤ ਸਵਾਦ ਸਬਜ਼ੀ ਬਣੂਗੀ। ਧੰਨਵਾਦ ਜੀ।